Punjab Congress ਪ੍ਰਧਾਨ ਅਮਰਿੰਦਰ ਸਿੰਘ Raja Warring ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਹਮਲਾ ਬੋਲਿਆ ਹੈ। ਇਲਜ਼ਾਮ ਲਾਇਆ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬੀ ਰੜਕਦੇ ਨੇ। Raja Warring ਨੇ ਤਾਂ ਇੱਥੋਂ ਤੱਕ ਖਦਸ਼ਾ ਜਤਾਇਆ ਕਿ ਕਿਧਰੇ ਦੇਸ਼ ਦੇ ਨਕਸ਼ੇ ਤੋਂ Punjab ਨੂੰ ਹੀ ਨਾ ਉਡਾ ਦੇਣ। ਕਿਹਾ ਕਿ ਪੰਜਾਬੀਆਂ ਨੂੰ ਸਾਜ਼ਿਸ਼ ਤਹਿਤ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਉਹਨਾਂ ਤੇ ਤਸ਼ੱਦਦ ਢਾਇਆ ਜਾ ਰਿਹਾ ਹੈ।
ਸੋ ਮੈਂ ਕਹਿਣਾ ਕਿ ਜਿੰਨਾ ਬਲ ਕਾਂਗਰਸ ਪਾਰਟੀ ਨੂੰ ਮਿਲੇਗਾ ਇਹਨਾਂ ਚੋਣਾਂ ਦੇ ਵਿੱਚ, ਤਾਂ ਉਹਦੇ ਨਾਲ Punjab ਦਾ ਬਹੁਤ ਵੱਡਾ ਭਲਾ ਹੋਣ ਵਾਲਾ ਹੈ। ਉਹ ਕਿਸਾਨਾਂ ਦੀ ਗੱਲ ਲਾ ਲਓ, ਪੰਜਾਬੀ ਦੀ ਗੱਲ ਲਾ ਲਓ, ਪੰਜਾਬੀਅਤ ਦੀ ਗੱਲ ਲਾ ਲਓ, ਕਿਉਂਕਿ ਕੇਵਲ ਪੰਜਾਬੀ ਰੜਕਦੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ। ਸਾਰਾ ਦੇਸ਼ ਫਤਿਹ ਕਰਨ ਤੋਂ ਬਾਅਦ ਪਹਿਲਾਂ ਜਿਹੜੇ ਜਿੱਥੇ ਜਿੱਥੇ ਆਪਦਾ ਝੰਡਾ ਲਹਿਰਾਉਣ ਤੋਂ ਬਾਅਦ ਕੋਸ਼ਿਸ਼ ਕੀਤੀ ਗਈ, ਨਿਰੰਤਰ ਹਮਲੇ ਕੀਤੇ ਗਏ ਕਿ ਅਸੀਂ ਕਿਵੇਂ ਨਾ ਕਿਵੇਂ Punjab ਤੇ ਆਪਦਾ ਰਾਜ ਬਣਾ ਲਈਏ, ਲੇਕਿਨ ਉਹ ਮੁਮਕਿਨ ਨਹੀਂ ਹੈ। ਤੇ ਫਿਰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਤੇ ਪੰਜਾਬੀਆਂ ਤੇ ਤਸ਼ੱਦਦ ਕਰਨ ਦਾ ਪੂਰਨ ਉਪਰਾਲਾ ਕੀਤਾ ਜਾ ਰਿਹਾ ਹੈ। ਕਦੇ-ਕਦੇ ਤਾਂ ਇੰਜ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਦੇਸ਼ ਦੇ ਨਕਸ਼ੇ ਤੋਂ ਹੀ Punjab ਨੂੰ ਨਾ ਉਡਾ ਦਿੱਤਾ ਜਾਵੇ। ਸੋ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਾਡੇ ਲੋਕ ਔਰ ਸਾਡੇ ਲੀਡਰ ਸਾਹਿਬਾਨ ਘਰ ਵਾਪਸੀ ਕਰ ਰਹੇ ਨੇ। ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ।